ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਸਾਦਕ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਦੋਸਤੋ ਬਹੁਤ ਹੀ ਚੰਗੇ ਪਸ਼ੂਆਂ ਦੀ ਬਰੀਡ ਤੇ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਈਆਂ ਦਿਖਾਉਣੀਆਂ ਦੋਸਤੋ, ਤਿੰਨੇ ਟੌਪ ਦੀਆਂ। ਦੋ ਤਾਂ HF ਦੇ ਵਿੱਚ ਪੈਂਦੀਆਂ ਤੇ ਇੱਕ ਦੋਸਤੋ ਜਰਸੀ ਆ ਕਾਫੀ ਕਲਰ ਦੀ। ਬਾਈ ਕੋਲੇ ਹੋਰ ਵੀ ਜਾਨਵਰ ਆ ਦੋਸਤੋ, ਬਰੀਡ ਤੇ ਕੰਮ ਕੀਤਾ ਬਾਈ ਨੇ, ਬਹੁਤ ਮਿਹਨਤ ਕਰਨੀ ਪੈਂਦੀ ਹੈ ਦੋਸਤੋ ਜੇ ਇਹ ਇਸ ਤਰ੍ਹਾਂ ਬਾਈ ਵਾਂਗੂ ਕੰਮ ਕਰਨਾ ਹੋਵੇ ਤਾਂ, ਪਰ ਕਿਸੇ ਕਾਰਨ ਦੋਸਤੋ ਕਈ ਵਾਰੀ ਪਸ਼ੂ ਵੇਚਣੇ ਪੈ ਜਾਂਦੇ ਆ। ਸੋ ਅੱਜ ਤਿੰਨ ਨਗ ਤੁਹਾਨੂੰ ਦਿਖਾਉਣੇ ਆ, ਇਹ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਦੋਸਤੋ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਤੇ ਆਸਾਨੀ ਦੇ ਨਾਲ ਤੁਸੀਂ ਵੀਡੀਓ ਵੇਖ ਕੇ ਪਸ਼ੂਆਂ ਦੀ ਖਰੀਦਦਾਰੀ ਆ ਜਿਹੜੀ ਕਰ ਸਕੋ। ਸੋ ਦੋਸਤੋ, ਲੈਨੇ ਆ ਡਿਟੇਲ ਬਾਈ ਤੋਂ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਰਾਜਪਾਲ ਸਿੰਘ।
ਠੀਕ ਹੈ।
ਪਿੰਡ ਸੰਗਤਪੁਰਾ।
ਠੀਕ ਹੈ ਜੀ।
ਨੇੜੇ ਸਾਦਕ, ਤਹਿਸੀਲ ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ। ਤੇ ਬਾਈ ਜੀ, ਅੱਜ ਆਪਣੇ ਕੋਲੇ ਤਿੰਨ ਨਗ ਵਿਕਾਊ ਆ?
ਹਾਂਜੀ।
ਤੇ ਆਪਣਾ ਖੇਤੀਬਾੜੀ ਦਾ ਹੀ ਕੰਮ ਆ ਨਾ?
ਹਾਂਜੀ, ਖੇਤੀਬਾੜੀ ਦਾ ਵੀ ਕੰਮ ਹੈਗਾ ਨਾਲ।
ਤੇ ਐਡੇ ਚੰਗੇ ਪਸ਼ੂ ਆ ਤੇ ਇਹ ਤੁਸੀਂ ਵੇਚ ਰਹੇ ਆ ਅੱਜ
ਤੇ ਬੱਚੇ ਬਾਹਰ ਜਾ ਵੜੇ।
ਅੱਛਾ, ਬੱਚੇ ਬਾਹਰ ਜਾਂਦੇ ਰਹੇ।
ਹਾਂਜੀ, ਤਾਂ ਕਰਕੇ ਫਿਰ ਔਖਾ ਹੈ, ਇੰਨੇ ਪਾਸੇ ਨਿਭਿਆ ਨਹੀਂ ਜਾਂਦਾ।
ਠੀਕ ਹੈ, ਤੇ ਬਰੀਡ ਤੇ ਕੰਮ ਕੀਤਾ ਸੀ ਤੇ ਸਾਰੇ ਜਾਨਵਰ ਪ੍ਰੋਪਰ ਰਿਕਾਰਡ ਤੁਹਾਡੇ ਕੋਲ ਸਾਹਮਣੇ ਆ?
ਸਾਰਿਆਂ ਦਾ, ਸਾਰਿਆਂ ਦਾ।
ਤੇ ਆਪਣਾ ਨੰਬਰ ਬੋਲ ਦਿਓ ਬਾਈ।
99141।
99141।
99604।
99604।
4। ਹਾਂਜੀ।
ਠੀਕ ਹੈ। ਇਹ ਜਿਹੜੀ ਜਰਸੀ ਕੋਲੇ ਆਪਾਂ ਖੜੇ ਆ ਬਾਈ, ਕਿੰਨਵਾਂ ਸੂਆ ਇਹ?
ਇਹ ਪਹਿਲੇ ਸੂਈ ਆ, ਪਲੂਣ ਹੀ ਆ ਜੀ।
ਪਹਿਲਾ ਸੂਆ।
ਹਾਂਜੀ।
ਤੇ ਕਿੰਨੇ ਕੁ ਦਿਨ ਲੈਂਦੀ ਆ?
ਇਹ 15 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
15 ਤਰੀਕ ਨੂੰ।
ਹਾਂਜੀ।
ਤੇ ਇਹਦੇ ਬਾਰੇ ਪਤਾ ਕਿਹੜੇ ਸੀਮਨ ਦੀ ਆ?
ਹਾਂਜੀ, ਸਾਰੇ ਡਿਟੇਲ ਹੈਗੀ ਆਪਣੇ ਕੋਲ।
ਕਿਹੜੇ ਸੀਮਨ ਦੀ ਹੈ ਜੀ ਇਹ?
ਇਹ ਬੈਫ ਦਾ ਸੀਮਨ ਸੀ, ਜੈਕ ਮਾਰ ਦੀ ਆਪ ਆ।
ਠੀਕ ਹੈ।
ਤੇ ਗਾਂਹ ਅੱਗੇ ABS ਦਾ ਸੈਮਸੌਨ ਸੈਕਸਡ ਸੀਮਨ ਲੱਗਿਆ।
ਸੈਮਸੌਨ ਦਾ ਸੈਕਸਡ ਸੀਮਨ ਲੱਗਿਆ।
ਹਾਂ, ਸੈਮਸੌਨ ਦਾ।
ਠੀਕ ਹੈ। ਕਿੰਨੇ ਦਿਨ ਲੈਂਦੀ ਹੈ ਬਾਈ ਇਹ?
ਇਹ 15 ਦਿਨ, ਅੱਜ ਹੋ ਗਈ 2 ਤਰੀਕ ਹੋ ਗਈ, 15 ਨੂੰ ਪੂਰੇ ਆ, 12-13 ਦਿਨ ਰਹਿ ਗਏ।
ਯਾਨੀ 10-12 ਦਿਨ ਲੈਂਦੀ ਹੈ।
ਲੈਂਦੀ ਆ, ਹਾਂਜੀ।
ਠੀਕ ਹੈ ਬਾਈ। ਤੇ ਕੀ ਦੁੱਧ ਰਿਕਾਰਡ ਅਨੁਮਾਨ ਲਾਉਣੇ ਆ ਇਹਦਾ ਬਾਈ?
ਅਨੁਮਾਨ ਤਾਂ ਇਹ 25 ਤੋਂ ਪਲੱਸ ਹੀ ਜਾਣੀ ਆ ਜੀ।
ਠੀਕ ਹੈ।
ਕਿਉਂ ਇਹਨਾਂ ਮਾਵਾਂ ਦਾ ਰਿਕਾਰਡ ਹੈਗਾ।
ਬਹੁਤ ਚੰਗਾ ਰਿਕਾਰਡ।
ਹਾਂ, ਬਹੁਤ ਚੰਗਾ ਜੀ।
ਠੀਕ ਹੈ। ਲਓ ਵੀ ਸੱਜਣੋ, ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਕੁਆਲਿਟੀ ਬਹੁਤ ਚੰਗੀ ਆ, ਪੰਜਾਬ ਦੀ ਜਿਹਨੂੰ ਜਰਸੀ ਆਪਾਂ ਕਹਿੰਦੇ ਆ, ਉਹ ਆ ਇਹ। ਮੂੰਹ ਮੱਥਾ ਬਹੁਤ ਚੰਗਾ ਹੈ। ਦੇਖ ਸਕਦੇ ਹੋ ਦੋਸਤੋ, ਕੰਨ ਆ ਬੋਹੜ ਦੇ ਪੱਤਿਆਂ ਵਰਗੇ ਗੋਲ ਛੋਟੇ ਛੋਟੇ ਕੰਨ ਆ, ਮੱਥੇ 'ਚ ਬੱਲ ਆ ਤੇ ਇਹਨੂੰ ਆਪਾਂ HF ਨਾਲ ਕ੍ਰਾਸ ਕਹਿ ਸਕਦੇ ਹਾਂ।
ਥਣ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਬਹੁਤ ਸ਼ਾਨਦਾਰ ਥਣ ਲੱਗਿਆ ਦੋਸਤੋ, ਮੋਟਾ ਮੋਟਾ ਥਣ ਆ, ਦੇਖ ਸਕਦੇ ਹੋ ਤੁਸੀਂ। ਮੁੱਠੀ ਦੀ ਚੁਆਈ ਵਾਲਾ ਬਣੂਗਾ ਤੇ ਹਜੇ ਦਿਨ 10-12 ਇਹਦੇ ਰਹਿੰਦੇ ਆ, ਉਸ ਢੰਗ ਨਾਲ ਤੁਸੀਂ ਜੱਜਮੈਂਟ ਇਹਦੀ ਕਰਨੀ ਆ। ਹਵਾਨਾ ਤਿਆਰ ਕਰਦੀ ਆਉਂਦੀ ਆ, ਦੇਖ ਸਕਦੇ ਹੋ ਤੁਸੀਂ। ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਬਹੁਤ ਚੰਗੀ ਵੱਛੀ ਆ ਦੋਸਤੋ। ਥਣਾਂ ਦਾ ਸਾਈਜ਼ ਬਿਲਕੁਲ ਸੇਮ ਆ ਦੋਸਤੋ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾ ਦੇਣਾ। ਕੱਦ ਕਾਠ ਬਹੁਤ ਆ ਤੇ ਤੋਰ ਕੇ ਤੁਹਾਨੂੰ ਦਿਖਾਉਣੇ ਆ। ਲਓ ਵੀ ਮਿੱਤਰੋ, ਥੋੜਾ ਜਿਹਾ ਚਿੱਕੜ ਆ ਬਾਹਰ ਤੇ ਤੋਰ ਕੇ ਤੁਹਾਨੂੰ ਫਿਰ ਵੀ ਦਿਖਾਵਾਂਗੇ। ਬਹੁਤ ਸੋਹਣਾ ਪਿੱਠ ਪੁੜਾ, ਚੰਗਾ ਕੱਦ ਕਾਠ ਆ ਤੇ ਜਰਸੀ ਆ ਦੋਸਤੋ, HF ਨਾਲ ਕ੍ਰਾਸ ਤੇ ਪੰਜਾਬ ਵਾਲੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਹਾਂ। ਮੋੜ ਲਓ ਬਾਈ ਜੀ। ਥੋੜਾ ਜਿਹਾ ਨਾ ਮੀਂਹ ਪੈਣ ਕਾਰਨ ਦੋਸਤੋ ਚਿੱਕੜ ਆ ਤੇ ਲੰਮਾ ਤਾਂ ਨਹੀਂ ਅਸੀਂ ਤੋਰ ਕੇ ਦਿਖਾਉਂਦੇ, ਕਈ ਵਾਰੀ ਪਸ਼ੂ ਤਿਲਕ ਜਾਂਦਾ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਵਹਿੜ ਆ। ਤੇ ਬਾਈ ਕੋਲੇ ਜਿੰਨੇ ਵੀ ਪਸ਼ੂ ਆ ਦੋਸਤੋ, ਸਾਰਾ ਰਿਕਾਰਡ ਬਾਈ ਕੋਲੇ ਸਾਂਭਿਆ ਪਿਆ ਹੈ। ਇੱਕ ਆਪਾਂ ਆਖ ਦਿੰਦੇ ਆ ਵੀ ਵੈਸੇ ਹੀ ਗੱਲ ਕਰਦੇ ਆ, ਪਰ ਬਰੀਡ ਤੇ ਬਾਈ ਨੇ ਕੰਮ ਕੀਤਾ, ਟੌਪ ਦੇ ਪਸ਼ੂ ਆ ਬਾਈ ਕੋਲੇ। ਬਾਈ ਜੀ, ਕੀ ਮੁੱਲ ਮੰਗਾਂਗੇ ਇਹਦਾ ਆਪਾਂ?
ਇਹਦਾ 1,75,000 ਰੁਪਏ।
1,75,000। ਮਾਣ ਤਾਨ ਹੋ ਜੂ ਬਾਈ?
ਹਾਂ, ਕਰਦਾ ਕੋਈ ਗੱਲ।
ਠੀਕ ਹੈ। ਲਓ ਵੀ 1,75,000 ਮੁੱਲ ਆ, ਬਣਦਾ ਮਾਣ ਤਾਨ ਇਹਦੇ ਚੋਂ ਹੋ ਜਾਣਾ ਤੁਹਾਡਾ। ਹਾਂਜੀ ਬਾਈ ਜੀ, ਆਹ ਵੱਛੀ ਬਾਰੇ ਦੱਸਿਓ, ਕਿੰਨਵਾਂ ਸੂਆ ਹੈ?
ਇਹ ਵੀ ਪਹਿਲੇ ਸੂਏ ਜੀ।
ਇਹ ਵੀ ਪਹਿਲਾ ਸੂਆ।
ਹਾਂਜੀ।
ਇਹ ਕਿਹੜੇ ਸੀਮਨ ਦੀ ਹੈ ਬਾਈ?
ਇਹ ਪਾਈਪਰ ਬੁੱਲ ਦੀ ਹੈ ਜੀ ਆਪ।
ਕਿਹੜੇ ਸੀਮਨ ਦੀ?
ਪਾਈਪਰ ਬੁੱਲ।
ਪਾਈਪਰ।
ਹਾਂਜੀ।
ਤੇ ਲੱਗਿਆ ਕਿਹੜੇ ਇਹਦੇ ਅੱਗੇ?
ਸਪਾਈਕ ਲੱਗਿਆ ਜੀ।
ਸਪਾਈਕ।
ਹਾਂ।
ਸੈਕਸਡ।
ਸੈਕਸਡ ਲੱਗਿਆ।
ਠੀਕ ਹੈ ਜੀ। ਇਹ ਕਿੰਨੇ ਕੁ ਦਿਨ ਲੈਂਦੀ ਬਾਈ?
ਇਹ ਬਸ ਹਫਤਾ ਕੁ ਆ ਜੀ ਇਹਦਾ।
ਇੱਕ ਹਫਤਾ ਪਿਆ ਇਹਦਾ।
ਹਾਂਜੀ।
ਤੇ ਇਹ ਕੀ ਦੁੱਧ ਰਿਕਾਰਡ ਕਰ ਜੂਗੀ?
ਇਹ ਪਾਈਪਰ ਦੇ 35-40 ਪਲੱਸ ਸਟਾਰਟ ਹੀ ਇਹਨਾਂ ਦਾ।
ਵਾਹ ਜੀ ਵਾਹ, ਕਿਆ ਬਾਤ ਹੈ। ਲਓ ਵੀ ਮਿੱਤਰੋ, ਬਹੁਤ ਚੰਗੀ ਵੱਛੀ ਆ। ਸਿੰਗ ਦੋਸਤੋ ਦਗਾਏ ਸੀ, ਪਰ ਕਈ ਵਾਰੀ ਦਾਗਣ ਦੇ ਵਿੱਚ ਨਾ ਕੋਈ ਮਾੜੀ ਮੋਟੀ ਕਮੀ ਰਹਿ ਜਾਂਦੀ ਹੈ, ਉਹਦੇ ਕਾਰਨ ਥੋੜੇ ਜਿਹੇ ਨਾ ਕਚਰੇ ਆ, ਡਰਨ ਵਾਲੀ ਗੱਲ ਨਹੀਂ ਕੋਈ। ਉਰਲੇ ਪਾਸੇ ਮੂੰਹ ਕਰਿਓ ਬਾਈ। ਦੇਖ ਸਕਦੇ ਹੋ ਤੁਸੀਂ, ਵਹਿੜ ਇਹ ਵੀ ਬਹੁਤ ਚੰਗੀ ਹੈ। ਬਰੀਡ ਤੇ ਬਾਈ ਦਾ ਕੰਮ ਆ, ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਥਣ ਇਹਦਾ ਵੀ ਕਰਮਾਂ ਵਾਲੀ ਦਾ ਬਾ ਕਮਾਲ ਆ। ਨੇੜੇ ਕਰਕੇ ਤੁਹਾਨੂੰ ਦਿਖਾਉਣਾ ਦੋਸਤੋ, ਬਹੁਤ ਹੀ ਜ਼ਿਆਦਾ ਸ਼ਾਨਦਾਰ ਥਣ ਆ। ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਗਿਣ ਸਕਦੇ ਹੋ ਤੁਸੀਂ। ਤੇ ਮਿਲਕ ਵੇਨ ਬਹੁਤ ਵਧੀਆ ਉੱਠਦੀ ਤੁਰੀ ਆਉਂਦੀ ਆ। ਜਿਵੇਂ ਜਿਵੇਂ ਇਹਨੇ ਨੇੜੇ ਜਾਣਾ, ਉਸੇ ਤਰ੍ਹਾਂ ਇਹਨੇ ਵਿਕਾਸ ਕਰਨਾ ਦੋਸਤੋ। ਬਹੁਤ ਉੱਚੇ ਕੱਦ ਕਾਠ ਦੀ ਆ, ਰੀੜ੍ਹ ਦੀ ਹੱਡੀ ਬਿਲਕੁਲ ਗਜ ਵਰਗੀ ਸਿੱਧੀ ਆ। ਤੇ ਹਵਾਨਾ ਮਗਰਲੇ ਪਾਸੇ ਤੋਂ ਤੁਸੀਂ ਦੇਖ ਸਕਦੇ ਆ, ਬਿਲਕੁਲ ਫਿੱਟ ਆ, ਚੌੜਾ ਹਵਾਨਾ ਹੈ ਹੇਠੋਂ ਲੈ ਕੇ ਉੱਪਰ ਤੱਕ। ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦੋਸਤੋ ਦਿਖਾਉਣੇ ਆ। ਬਹੁਤ ਸ਼ਾਨਦਾਰ ਗੁਲਾਬੀ ਰੰਗ ਦਾ ਇਹਨੇ ਹਵਾਨਾ ਤਿਆਰ ਕੀਤਾ ਤੇ ਨਾੜਾਂ ਇੱਧਰ ਵੀ ਕੱਲੀਆਂ ਕੱਲੀਆਂ ਦਿਖਾਈ ਦਿੰਦੀਆਂ। ਮਿਲਕ ਵੇਨ ਦੋਨਾਂ ਪਾਸਿਆਂ ਤੋਂ ਬਹੁਤ ਲੰਮੀ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਇਹ ਵੀ ਜ਼ਰੂਰ ਦਿਖਾਵਾਂਗੇ।
ਲਓ ਵੀ ਸੱਜਣੋ, ਤੁਰਦੀ ਤੋਂ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਆ ਜਾਣੀ ਹੈ। ਕਿਆ ਬਾਤਾਂ ਦੋਸਤੋ, ਰੂਹ ਖੁਸ਼ ਹੋ ਜੂਗੀ ਤੁਸੀਂ ਇੱਥੇ ਆ ਕੇ ਬਾਈ ਕੋਲੇ ਦੇਖੋਗੇ। ਪਸ਼ੂ ਸਾਰੇ ਬਾਈ ਦੇ ਟੌਪ ਦੇ ਆ। ਪੂਰਾ ਫਸਿਆ ਪਿਆ ਹਵਾਨਾ ਤੇ ਰੰਗਬਾਜ਼ ਵੈੜ ਆ ਦੋਸਤੋ, ਹਰ ਪੱਖ ਤੋਂ ਚੰਗੀ। ਮੋੜ ਲਓ ਬਾਈ। ਅੱਛਾ, ਆਪਦੇ ਮਤਲਬ
ਹਾਂਜੀ, ਬੋਲ।
ਪਿਓ ਤੇ ਆ?
ਹਾਂਜੀ, ਹਾਂ, ਜਮਾਂ।
ਵਾਹ ਬਾਈ। ਲਓ ਵੀ ਸੱਜਣੋ, ਸਾਰਾ ਰਿਕਾਰਡ ਬਾਈ ਦਾ ਸਾਂਭਿਆ ਪਿਆ ਤੇ ਆ ਕੇ ਤੁਸੀਂ ਦੇਖੋਗੇ ਤਾਂ ਤੁਹਾਡੇ ਪਸੰਦ ਆਉਣਗੇ ਪਸ਼ੂ। ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਜਿਹੜਾ ਬਰੀਡ ਤੇ ਕੰਮ ਆ ਨਾ ਦੋਸਤੋ, ਬਹੁਤ ਮਿਹਨਤ ਲੱਗ ਜਾਂਦੀ ਹੈ ਇਸ ਕੰਮ ਦੇ ਉੱਤੇ, ਕਈ ਸਾਲ ਲੱਗ ਜਾਂਦੇ ਆ। ਲਓ ਵੀ ਸੱਜਣੋ, ਸੀਲ ਸਲੱਗ ਬਹੁਤ ਆ ਤੇ ਬਾਈ ਹੱਥ ਮਾਰ ਕੇ ਤੁਹਾਨੂੰ ਦਿਖਾ ਦਿੰਦਾ। ਬਾਈ, ਕੀ ਮੁੱਲ ਕਰਾਂਗੇ ਇਹਦਾ ਆਪਾਂ?
ਇਹਦਾ 2,10,000 ਰੁਪਏ।
2,10,000।
ਹਾਂਜੀ।
ਮਾਣ ਤਾਨ ਹੋ ਜੂ ਕੁਛ?
ਹਾਂ, ਕੋਈ ਗੱਲ ਨਹੀਂ।
ਲਓ ਵੀ ਸੱਜਣੋ, 2,10,000 ਮੁੱਲ ਆ ਤੇ ਮਾਣ ਤਾਨ ਹੋ ਜਾਣਾ। ਤੇ ਇਸ ਤੋਂ ਅੱਗੇ ਇੱਕ ਹੋਰ ਵੈੜ ਆ, ਉਹਦੀ ਆਪਾਂ ਬਾਈ ਨੂੰ ਪੁੱਛਦੇ ਹਾਂ। ਹਾਂਜੀ ਬਾਈ ਜੀ, ਇਹ ਵੈੜ ਕਿੰਨਵਾਂ ਸੂਆ ਹੈ?
ਇਹ ਤੀਜੇ ਸੂਏ ਜੀ।
ਇਹ ਤੀਜੇ ਸੂਣਾ ਇਹਨੇ।
ਹਾਂਜੀ।
ਇਹ ਕੀ ਦੁੱਧ ਰਿਕਾਰਡ ਆ ਬਾਈ ਇਹਦਾ?
ਦੁੱਧ ਦਾ 35-40 ਆ।
35-40।
ਹਾਂਜੀ।
ਤੇ ਬਾਈ, ਇਹ ਕਿਹੜੇ ਸੀਮਨ ਦੀ ਆ ਤੇ ਅੱਗੇ ਲੱਗਿਆ ਕਿਹੜਾ?
ਇਹਦੇ ਸੀਮਨ ਦਾ ਨਹੀਂ ਉਦੋਂ ਪਤਾ ਸੀਗਾ, ਸਾਂਭ ਕੇ ਹੀ ਰੱਖਿਆ ਗਿਆ।
ਠੀਕ ਹੈ ਜੀ।
ਤੇ ਇਹਦੇ let's go ਲੱਗਿਆ ਇਹਦਾ, PDF ਦਾ ਜੀ।
Lex?
Let's go.
Let's go.
ਹਾਂਜੀ।
ਠੀਕ ਆ, ਇਹਦੇ ਸੈਕਸਡ ਨਹੀਂ ਲੱਗਿਆ ਹੈ?
ਇਹ ਸੈਕਸਡ ਨਹੀਂ ਆਉਂਦੇ ਨਹੀਂ ਉਹ ਜੀ।
ਵਾਹ ਜੀ ਵਾਹ, ਕਿਆ ਬਾਤ ਹੈ। ਲਓ ਵੀ ਕੱਦ ਕਾਠ ਇਹਦਾ ਵੀ ਕਰਮ ਵਾਲੀ ਦਾ ਬਹੁਤ ਆ। ਰੀੜ੍ਹ ਦੀ ਹੱਡੀ ਤੁਹਾਨੂੰ ਦਿਖਾਈ ਦੇ ਰਹੀ ਹੈ ਬਾਈ ਜੀ, ਬਿਲਕੁਲ ਸਿੱਧੀ ਆ। ਚੰਗੇ ਤੰਦਰੁਸਤ ਜਾਨਵਰ ਆ ਸਾਰੇ, ਤੁਹਾਨੂੰ ਦਿਖਾਉਣੇ ਆ ਨੇੜਿਓਂ ਹੋ ਕੇ। ਬਾਕਮਾਲ ਥਣ ਹਵਾਨਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਮਿਲਕ ਵੇਨ ਲਾਸ ਵਰਗੀ ਮੋਟੀ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਮਿਲਕ ਵੇਨ ਤੇ ਹਵਾਨਾ ਦਿਖਾਉਣੇ ਆ। ਥੋੜਾ ਜਿਹਾ ਨਾ ਭਲੂਣ ਆ ਦੋਸਤੋ, ਡਰਨ ਵਾਲੀ ਨਹੀਂ ਗੱਲ ਕੋਈ। ਸਾਫ ਸੁਥਰੀ ਵੈੜ ਆ, ਉੱਪਰ ਤੱਕ ਹਵਾਨਾ ਬਣਿਆ ਹੋਇਆ। ਲਓ ਵੀ ਮਿੱਤਰੋ, ਪੂਰਾ ਸਾਫ ਸੁਥਰਾ ਹਵਾਨਾ, ਨਾੜਾਂ ਕੱਲੀਆਂ ਕੱਲੀਆਂ ਦਿਖਾਈ ਦੇ ਰਹੀਆਂ ਹਵਾਨੇ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਸ਼ਾਨਦਾਰ ਥਣ ਲੱਗਿਆ ਤੇ ਮੁੱਠੀ ਦੀ ਚੁਆਈ ਆ। ਤੋਰ ਕੇ ਤੁਹਾਨੂੰ ਇਹ ਵੀ ਜ਼ਰੂਰ ਦਿਖਾਵਾਂਗੇ, ਮੂੰਹ ਮੱਥਾ ਵੀ ਤੁਹਾਨੂੰ ਦਿਖਾਉਣੇ ਆ ਇਹਦਾ। ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਵੈੜ ਆ ਦੋਸਤੋ, ਤੇ ਤੋਰ ਕੇ ਇਹ ਵੀ ਦਿਖਾਊਂਗਾ। ਲਓ ਵੀ ਮਿੱਤਰੋ, ਤੁਰਦੀ ਤੋਂ ਤੁਹਾਨੂੰ ਸਾਰੇ ਹਵਾਨੇ ਦੀ ਜੱਜਮੈਂਟ ਆ ਜਾਊਗੀ। ਚੰਗਾ ਕੱਦ ਕਾਠ ਆ, ਵੇਲ ਵੀ ਚੰਗੀ ਆ ਦੋਸਤੋ। ਲੈ ਆਓ ਜੀ।
ਇਹਦੇ ਕਿੰਨੇ ਕੁ ਦਿਨ ਰਹਿੰਦੇ ਆ ਬਾਈ?
ਇਹਦੇ 15 ਦਿਨ ਰਹਿ ਗਏ।
ਲਓ ਵੀ 15 ਦਿਨਾਂ ਦੇ ਵਿੱਚ ਪੰਡ ਬੰਨ੍ਹ ਦੂਗੀ ਕਰਮਾਂ ਵਾਲੀ। ਤੇ ਹਵਾਨਾ ਹੋਣੀ ਬਹੁਤ ਚੰਗਾ ਤੇ 15 ਦਿਨਾਂ ਨੂੰ ਬਹੁਤ ਵਧੀਆ ਹਵਾਨਾ ਇਹਨੇ ਤਿਆਰ ਕਰ ਜਾਣਾ ਹੋਰ ਵੀ। ਤੇ ਕੀ ਮਿਲਕ ਰਿਕਾਰਡ ਰਿਹਾ ਬਾਈ ਇਹਦਾ?
ਇਹਦਾ ਬਾਈ 35 ਪਲੱਸ ਰਿਹਾ।
35 ਪਲੱਸ।
ਹਾਂ, 40, 35 40 ਦੇ ਬਸ ਏੜ ਗੇੜ।
ਵਾਹ ਜੀ। ਬਾਕੀ ਦੋਸਤੋ ਸੇਵਾ ਤੇ ਨਿਰਭਰ ਆ।
ਮਰਜ਼ੀ ਕੋਈ ਚੋਈ ਆ ਕੋਈ।
ਸੀਲ ਸਲਾਗਾ ਜੀ।
ਹਾਂ, ਜਮਾਂ ਹੀ ਨਹੀਂ।
ਠੀਕ ਹੈ। ਤੇ ਬਾਈ ਇਹਦਾ ਆਪਾਂ ਕੀ ਮੁੱਲ ਕਰਾਂਗੇ?
ਹਾਂਜੀ। ਇਹਦਾ 180।
1,80,000।
ਹਾਂਜੀ।
ਮਾਣ ਤਾਨ ਹੋ ਜੂ ਬਾਈ?
ਹਾਂ, ਕਰ ਦਾਂਗੇ ਕੋਈ।
ਲਓ ਵੀ ਮਿੱਤਰੋ, 1,80,000 ਇਹਦਾ ਮੁੱਲ ਆ। ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ, ਫੋਨ ਤੁਸੀਂ ਕਰਨਾ, ਸੌਦਾ ਤੁਹਾਡਾ ਹੋ ਜਾਣਾ ਦੋਸਤੋ। ਆ ਕੇ ਤੁਸੀਂ ਦੇਖੋਗੇ ਦੋਸਤੋ, ਪਸ਼ੂ ਤੁਹਾਡੇ ਤਿੰਨੇ ਹੀ ਪਸੰਦ ਆਉਣਗੇ। ਬਾਕੀ ਦੋਸਤੋ ਜਿਹੜੇ ਹੋਰ ਪਸ਼ੂ ਆ, ਉਹ ਵੀ ਕੋਈ ਟਾਈਮ ਪਾ ਕੇ ਬਾਈ ਹੋਰਾਂ ਨੇ ਦੇ ਦੇਣੇ ਆ, ਮੁੰਡੇ ਬਾਈ ਦੇ ਬਾਹਰ ਚਲੇ ਗਏ ਆ ਤੇ ਇਹਨਾਂ ਦੀ ਵੀ ਵੀਡੀਓ ਆਪਾਂ ਬਾਅਦ ਚ ਪਾਵਾਂਗੇ। ਸੋ ਦੋਸਤੋ, ਇਸ ਤਰ੍ਹਾਂ ਦੀ ਵੀਡੀਓ ਬਣਾਉਣ ਦੇ ਲਈ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹੋਰਾਂ ਨਾਲ ਸੰਪਰਕ ਕਰ ਸਕਦੇ ਆ, ਸੌਦਾ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਕਮੈਂਟ ਕਰਕੇ ਦੱਸਿਓ ਵੀ ਵਹਿੜਾਂ ਕਿੱਦਾਂ ਦੀਆਂ ਲੱਗੀਆਂ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।